ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਖੇਤੀਬਾੜੀ ਦੇ ਸੰਦ ਲੈ ਕੇ ਆਏ ਆ, ਇੱਕ ਟਰੈਕਟਰ, ਇੱਕ ਆਲੂ ਬੀਜਣ ਵਾਲੀ ਮਸ਼ੀਨ ਤੇ ਇੱਕ ਟਰਾਲਾ ਜੈਕ ਵਾਲਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਟਰੈਕਟਰ ਦੀ। ਆ ਜਿਹੜਾ ਤੁਸੀਂ ਫੋਟੋਆਂ 'ਚ ਟਰੈਕਟਰ ਦੇਖ ਰਹੇ ਆ, ਇਹ Mahindra575 1997 model ਆ। ਬਹੁਤ ਜਾਇਜ਼ ਰੇਟ ਦਾ ਟਰੈਕਟਰ ਆ ਇਹ। ਜੇ ਆਪਾਂ ਨੰਬਰ ਦੀ ਗੱਲ ਕਰੀਏ ਤਾਂ ਨੰਬਰ ਟਰੈਕਟਰ ਦਾ ਪੰਜਾਬ ਦਾ। ਬਾਕੀ ਲਿੰਕਾਂ ਵਗੈਰਾ ਦੀ, ਪਿਛਲੇ ਹਿੱਸੇ ਦੀ ਮਗਰਾੜਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ। ਮਾਡਲ ਦੇ ਹਿਸਾਬ ਨਾਲ ਟਰੈਕਟਰ ਬਹੁਤ ਵਧੀਆ ਪਿਆ। ਬਾਕੀ ਸ਼ੋਅ ਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ। ਰੰਗ ਪੇਂਟ ਟਰੈਕਟਰ ਦਾ ਸਾਰਾ ਓਰੀਜਨਲ ਆ। ਮਾਡਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ 1997 ਆ। ਬਾਕੀ ਹਾਲਤ ਟਰੈਕਟਰ ਦੀ ਪੂਰੀ ਵਧੀਆ, ਇੰਜਨ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ। ਬਾਕੀ ਟਰੈਕਟਰ ਤੇ ਸਾਰੀ ਅਸੈਸਰੀ, ਡੰਡਾ, ਫੱਟੀ, ਛਤਰੀ, ਬੰਪਰ ਸਾਰਾ ਕੁਝ ਲੱਗਿਆ ਤੇ ਸੌਦਾ ਕਰਨ ਤੋਂ ਬਾਅਦ ਤੁਹਾਨੂੰ ਉਵੇਂ ਹੀ ਮਿਲੂਗਾ। ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਤੁਸੀਂ ਕਨੈਕਟ ਕਰਕੇ ਰਹਿੰਦੀ ਜਾਣਕਾਰੀ ਲੈ ਸਕਦੇ ਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ 1997 ਮਾਡਲ 575 ਦੀ ਰੱਖਦੇ ਆ 2,10,000 ਰੁਪਈਆ, ਜਿਹ 'ਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਪ੍ਰਾਈਜ਼ ਫਿਕਸ ਨਹੀਂ। ਬਾਕੀ ਜਾਣਕਾਰੀ ਤੁਸੀਂ ਮਾਲਕ ਵੀਰ ਤੋਂ ਲੈ ਕੇ ਉੱਥੇ ਜਾ ਕੇ ਆਪਣਾ ਸੌਦਾ ਕਰ ਸਕਦੇ ਆ। ਹੁਣ ਆਪਾਂ ਗੱਲ ਕਰਦੇ ਹਾਂ potato planter ਦੀ, ਯਾਨੀ ਕਿ ਆਲੂ ਬੀਜਣ ਵਾਲੀ ਮਸ਼ੀਨ ਦੀ। ਆ ਜਿਹੜੀ ਤੁਸੀਂ ਫੋਟੋਆਂ 'ਚ ਦੇਖ ਰਹੇ ਆ, ਇਹ ਆਲੂ ਬੀਜਣ ਵਾਲੀ ਮਸ਼ੀਨ ਆ, ਆਟੋਮੈਟਿਕ, ਸੁਖਦੇਵ ਸਿੰਘ ਵਾਲੀ ਫਰਮ ਤੋਂ ਬਣੀ ਵੀ ਆ, ਮੁੱਲਾਂਪੁਰ ਤੋਂ ਇਹ ਮਸ਼ੀਨ ਬਣੀ ਵੀ ਆ। ਬਾਕੀ ਫਾਲਿਆਂ ਵਗੈਰਾ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਆ, ਮਸ਼ੀਨ ਬਿਲਕੁਲ ਵਧੀਆ ਹਾਲਤ ਦੇ ਵਿੱਚ ਪਈ ਆ। ਬਾਕੀ ਮਾਡਲ ਵਗੈਰਾ ਮਾਲਕ ਵੀਰ ਨੇ ਨਹੀਂ ਦੱਸਿਆ। ਉੱਤੇ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਮਸ਼ੀਨ ਦਾ ਮਾਡਲ ਪੁੱਛ ਸਕਦੇ ਆ। ਬਾਕੀ ਟਾਇਰਾਂ ਵਗੈਰਾ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਜਿਹੜੇ ਸੱਜਣ ਮਿੱਤਰ ਨੂੰ ਇਹ ਮਸ਼ੀਨ ਦੀ, ਪਲਾਂਟਰ ਦੀ ਲੋੜ ਆ, ਉਹ ਮਾਲਕ ਵੀਰ ਨਾਲ ਗੱਲਬਾਤ ਕਰਕੇ ਉੱਥੇ ਜਾ ਕੇ ਆਪਣਾ ਸੌਦਾ ਕਰ ਸਕਦਾ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ 2.5 ਲੱਖ ਰੁਪਈਆ, ਜਿਹ 'ਚੋਂ ਮੌਕੇ ਤੁਹਾਡਾ ਮਾਣ ਤਾਣ ਹੋ ਜਾਊਗਾ। ਬਾਕੀ ਅੱਗੇ ਸੀਜ਼ਨ ਆਉਣ ਵਾਲਾ, ਜਿਹੜੇ ਵੀਰਾਂ ਨੂੰ ਲੋੜ ਆ ਉਹ ਮਸ਼ੀਨ ਖਰੀਦ ਸਕਦੇ ਆ। ਅੱਗੇ ਆਪਾਂ ਗੱਲ ਕਰਦੇ ਆ ਜੈਕ ਵਾਲੇ ਟਰਾਲੇ ਦੀ, ਜਿਹੜਾ ਆਪਾਂ ਸੇਲ ਲਈ ਲੈ ਕੇ ਆਏ ਆ। ਵੀਰੋ, ਜਿਹੜਾ ਟਰਾਲਾ ਤੁਸੀਂ ਦੇਖ ਰਹੇ ਆ, ਇਹ ਟਰਾਲਾ ਵਿਕਾਊ ਆ। 12 6.5 ਦਾ ਸਾਈਜ਼ ਆ। ਬਾਕੀ ਟਰਾਲੇ ਦੀ ਮੱਛੀ ਹੁੱਕ ਤੇ ਜੈਕ ਲੱਗਾ ਹੋਇਆ, ਬੈੱਡ ਜਿਹੜਾ ਟਰਾਲੀ ਨੂੰ ਉਹ ਜਾਲੀ ਵਾਲਾ ਲੱਗਾ ਹੋਇਆ। ਬਾਕੀ ਜਿਹੜੀ ਜੈਕ ਦੀ ਕਪੈਸਿਟੀ ਆ, ਉਹ ਮਾਲਕ ਵੀਰ ਦੱਸਦੇ ਸੀ ਵੀ 20 ਟਨ ਆ। ਬਾਕੀ ਕਿਸੇ ਵੀ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਵਧੀਆ ਫੈਂਸੀ ਲੁੱਕ ਟਰਾਲਾ ਤਿਆਰ ਹੋਇਆ ਹੋਇਆ, ਬਿਲਕੁਲ ਬ੍ਰੈਂਡ ਨਿਊ ਟਰਾਲਾ।
ਬਾਕੀ ਟਰਾਲਾ ਸਾਰਾ ਹੈਵੀ ਮਾਲ 'ਚ ਤਿਆਰ ਹੋਇਆ ਵਿਆ, ਕਿਸੇ ਵੀ ਪਾਸਿਓਂ ਕੋਈ ਵੀ ਰੰਗ ਪੇਂਟ ਨਹੀਂ ਲੱਥਿਆ, ਨਾ ਕੋਈ ਕਦੋਂ ਟਰਾਲਾ ਭੋਰਾ ਵੀ ਗਲਿਆ ਵਿਆ। ਬਾਕੀ ਵਿੱਚੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਟਰਾਲਾ ਬਿਲਕੁਲ ਨਵਾਂ ਪਿਆ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਇਹ ਟਰਾਲਾ ਜੈਕ ਵਾਲਾ ਤੇ ਸਾਈਜ਼ ਇਹਦਾ 12 ਫੁੱਟ ਲੰਬਾਈ ਤੇ 6.5 ਫੁੱਟ ਚੌੜਾਈ ਆ। ਬਾਕੀ ਟਰਾਲੇ ਤੇ ਟੂਲ ਬਾਕਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਸਾਈਡ ਤੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਟਰਾਲਾ ਬਿਲਕੁਲ ਵਧੀਆ ਹਾਲਤ ਦਾ। ਜਿਹੜੇ ਵੀਰ ਨੇ ਇਹ ਟਰਾਲਾ ਲੈਣਾ ਹੋਵੇ, ਇਹ ਟਰਾਲਾ ਫਿਰੋਜ਼ਪੁਰ ਏਰੀਏ ਦੇ ਵਿੱਚ ਖੜਾ। ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਕਨੈਕਟ ਕਰਕੇ ਰਹਿੰਦੀ ਜਾਣਕਾਰੀ ਲੈ ਸਕਦਾ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ 1,80,000 ਰੁਪਈਆ, ਜਿਹ 'ਚੋਂ ਮੌਕੇ ਤੇ ਤੁਹਾਡਾ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ, ਪ੍ਰਾਈਜ਼ ਫਿਕਸ ਨਹੀਂ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ। ਆਪਾਂ ਡੇਲੀ ਬੇਸ ਤੇ ਤੁਹਾਡੇ ਲਈ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਹਾਂ, ਤਾਂ ਕਰਕੇ ਆਪਣੇ ਚੈਨਲ ਨਾਲ ਬਣੇ ਰਹੋ। ਧੰਨਵਾਦ।